ਪੰਜਾਬ ਭਰ ਦੇ ਵਿੱਚ ਕਾਫੀ ਥਾਂ ਥਾਵਾਂ ਤੇ ਅੱਗਾਂ ਲੱਗੀਆਂ, ਜਿਹਦੇ ਨਾਲ ਕਿਸਾਨਾਂ ਦਾ ਲੱਕ ਟੁੱਟ ਗਿਆ, ਬਹੁਤ ਮਾਲੀ ਨੁਕਸਾਨ ਹੋਇਆ।
ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਪਿੰਡ ਪਿੰਡ ਘਰ ਦੇ ਵਿੱਚ ਕਣਕ ਇਕੱਠੀ ਕਰੀਏ। ਆਪਾਂ ਦੇਣੀ ਵੀ ਉਹਨਾਂ ਵੀਰਾਂ ਵਾਸਤੇ ਹੀ ਹੈ ਜਿਨ੍ਹਾਂ ਦੀ ਕਣਕ ਸੜੀ ਹੈ।
ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਅੰਦਰ ਆਈ ਕੁਦਰਤੀ ਕਰੋਪੀ ਪੱਕ ਕੇ ਕਿਨਾਰੇ ਖੜ੍ਹੀਆਂ ਕਣਕ ਜਿਹੀਆਂ ਫਸਲਾਂ ਨੂੰ ਅੱਗ ਦੀ ਲਪੇਟ 'ਚ ਆ ਕੇ ਅੱਖਾਂ ਸਾਹਮਣੇ ਸੁਆਹ ਹੋ ਜਾਣਾ ਕਾਰਨ ਪੀੜਤ ਕਿਸਾਨਾਂ ਦੇ ਸੁਪਨਿਆਂ ਦਾ ਚੁਕਨਾ ਚੂਰ ਹੋਣਾ, ਛੇ ਮਹੀਨਿਆਂ ਦੀ ਕਿਰਤ ਕਮਾਈ ਅੱਖਾਂ ਸਾਹਮਣੇ ਸੜ ਕੇ ਸੁਆਹ ਹੋ ਜਾਣ ਕਾਰਨ ਟੁੱਟੇ ਦੁੱਖਾਂ ਦੇ ਪਹਾੜਾਂ ਨੂੰ ਮਹਿਸੂਸ ਕਰਦੇ ਹੋਏ ਤੋਂ ਚਿੰਤਤ ਅਤੇ ਪਰੇਸ਼ਾਨ ਭਾਈ ਸਰਬਜੀਤ ਸਿੰਘ ਖ਼ਾਲਸਾ, ਮੈਂਬਰ ਲੋਕ ਸਭਾ ਫਰੀਦਕੋਟ ਵੱਲੋਂ ਵੱਖ-ਵੱਖ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਪੀੜਤ ਕਿਸਾਨਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲੇ, ਦੁੱਖ ਦਰਦ ਸੁਣੇ, ਜਿੱਥੇ ਉਹਨਾਂ ਨੇ ਹਰ ਸੰਭਵ ਆਰਥਿਕ ਮਦਦ ਦੇਣ ਦਾ ਭਰੋਸਾ ਦਿਵਾਇਆ, ਉੱਥੇ ਉਹਨਾਂ ਨੇ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਕਿ ਕਿਸਾਨ ਅੰਨਦਾਤੇ ਤੇ ਹਰ ਹਾਲਤ 'ਚ ਸਾਰ ਲਈ ਜਾਵੇ ਅਤੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਲਈ ਸੌ ਫੀਸਦੀ ਮੁਆਵਜ਼ਾ ਤੁਰੰਤ ਦੇਣ ਦਾ ਐਲਾਨ ਕੀਤਾ ਜਾਵੇ। ਇਸ ਸਮੇਂ ਉਹਨਾਂ ਦੇ ਨਾਲ ਭਾਈ ਦਲੇਰ ਸਿੰਘ, ਪ੍ਰਧਾਨ ਜ਼ਿਲ੍ਹਾ All India Sikh Student Federation ਆਦਿ ਉੱਚ ਆਗੂ ਵੀ ਨਾਲ ਸਨ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਆ ਕਿ ਕੁਦਰਤ ਦਾ ਕਹਿਰ ਵਾਪਰਿਆ ਕਿਸਾਨੀ ਦੇ ਉੱਤੇ। ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਭਰ ਦੇ ਵਿੱਚ ਕਾਫੀ ਥਾਂ ਥਾਵਾਂ ਤੇ ਅੱਗਾਂ ਲੱਗੀਆਂ, ਜਿਹਦੇ ਨਾਲ ਕਿਸਾਨਾਂ ਦਾ ਲੱਕ ਟੁੱਟ ਗਿਆ, ਬਹੁਤ ਮਾਲੀ ਨੁਕਸਾਨ ਹੋਇਆ। ਅੱਜ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖ਼ਾਲਸਾ, ਭੈਣ ਸੰਦੀਪ ਕੌਰ ਖ਼ਾਲਸਾ, ਭਾਈ ਬਲਵਿੰਦਰ ਸਿੰਘ ਰੋਡੇ, ਗੁਰਮੀਤ ਸਿੰਘ ਜੀ ਮਾਹਲਾ, ਸਾਰੀ ਹੀ ਟੀਮ ਅੱਜ ਅਸੀਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹਾਂ, ਜਿੱਥੇ ਇਹ ਕਿਸਾਨਾਂ ਦੇ ਨਾਲ ਫਸਲ ਦਾ ਜੋ ਨੁਕਸਾਨ ਹੋਇਆ ਉਹਦੇ ਸੰਬੰਧੀ ਉਹਨਾਂ ਦੇ ਕੋਲ ਪਹੁੰਚ ਕਰ ਰਹੇ ਹਾਂ, ਕਿਉਂਕਿ ਕਿਸਾਨ ਦੀ ਛੇ ਮਹੀਨਿਆਂ ਦੀ ਕਮਾਈ ਹੁੰਦੀ ਆ ਤੇ ਕਿਸਾਨ ਆਪਦੇ ਬੱਚਿਆਂ ਨੂੰ ਵੀ ਇਹੀ ਕਹਿੰਦਾ, ਪੁੱਤ ਆਪਣੀ ਕਣਕ ਵੱਢਣ ਵਾਲੀ ਆ, ਫਸਲ ਆਊਗੀ, ਆਪਾਂ ਕੋਈ ਕੋਈ ਘਰ ਦੇ ਵਿੱਚ ਕੋਈ ਕੋਈ ਗੱਡੀ ਲਿਆਵਾਂਗੇ, ਟਰੈਕਟਰ ਲਿਆਵਾਂਗੇ, ਬੱਚਿਆਂ ਦੀਆਂ ਲੋੜਾਂ ਪੂਰੀਆਂ ਕਰਾਂਗੇ, ਘਰ ਦੀਆਂ ਲੋੜਾਂ ਪੂਰੀਆਂ ਕਰਾਂਗੇ। ਕਿਸਾਨ ਨੂੰ ਛੇ ਮਹੀਨਿਆਂ ਤੇ ਆਸ ਹੁੰਦੀ ਹੈ, ਕਿਸਾਨ ਕੋਲੇ ਕੋਈ ਹੋਰ ਸਾਧਨ ਨਹੀਂਗਾ ਤੇ ਛੇ ਮਹੀਨਿਆਂ ਦੀ ਜਿਹੜੀ ਉਹਨਾਂ ਦੀ ਕਮਾਈ ਅੱਜ ਉਹ ਤਕਰੀਬਨ ਖਤਮ ਹੋ ਗਈ ਆ। ਬਹੁਤ ਵੱਡਾ ਇੱਕ ਕਹਿਰ ਵਾਪਰਿਆ ਕਿਸਾਨੀ ਦੇ ਉੱਤੇ। ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖ਼ਾਲਸਾ।
ਉਹਨਾਂ ਨੂੰ ਤੁਸੀਂ ਸਾਰਿਆਂ ਨੇ ਚੁਣਿਆ। ਹਰੇਕ ਦੇ ਦੁੱਖ ਦਰਦ ਦੇ ਵਿੱਚ ਭਾਈ ਸਾਹਿਬ, ਭੈਣ ਜੀ ਹਮੇਸ਼ਾ ਹੀ ਸ਼ਾਮਲ ਹੁੰਦੇ ਆ। ਪਰ ਮੈਂਬਰ ਪਾਰਲੀਮੈਂਟ ਦੇ ਕੋਲ ਬਹੁਤ ਸੀਮਿਤ ਗ੍ਰਾਂਟ ਆ, ਪੰਜ ਕਰੋੜ ਰੁਪਈਆ, ਉਹਦੇ ਚੋਂ ਨਿੱਜੀ ਸਹਾਇਤਾ ਅਸੀਂ ਦੇ ਨਹੀਂ ਸਕਦੇ ਗੇ। ਉਹ ਵੀ ਡੀਸੀ ਸਾਹਿਬ, ਭਾਈ ਸਾਹਿਬ ਨੇ ਕਿਹਾ ਤੁਹਾਨੂੰ ਸਾਰਿਆਂ ਨੂੰ ਡੀਸੀ ਸਾਹਿਬ ਪਰਮਿਸ਼ਨ ਦੇ ਦੇਣ, ਅਸੀਂ ਦੇ ਦੇਵਾਂਗੇ। ਪਰ ਪਿੱਛੇ ਜੇ ਬੱਸ ਡਿੱਗ ਪਈ ਫਰੀਦਕੋਟ, ਤੁਹਾਨੂੰ ਪਤਾ ਹੀ ਸੇਮ ਨਾਲੇ 'ਚ ਕਾਫੀ ਮੌਤਾਂ ਆਈਆਂ। ਐਮਪੀ ਸਾਹਿਬ ਦਾ ਮੈਨੂੰ ਫੋਨ ਆਇਆ ਵੀ ਗੱਲ ਕਰੋ, ਆਪਾਂ ਲੱਖ ਲੱਖ ਰੁਪਈਆ ਦੇ ਦਈਏ ਕਿਸਾਨ ਵੀਰਾਂ, ਆਪਾਂ ਦੇ ਵੀ ਲਈ। ਅਸੀਂ ਡੀ ਸਾਹਿਬ ਨਾਲ ਗੱਲ ਕੀਤੀ ਵੀ ਅਸੀਂ ਨਿੱਜੀ ਸਹਾਇਤਾ ਨਹੀਂ ਕਰ ਸਕਦੇ, ਪਰ ਅਸੀਂ ਆਪਣੇ ਤੌਰ ਤੇ ਆਪਦੇ ਵਰਕਰਾਂ ਨੂੰ, ਜਿੰਨੇ ਪਾਰਟੀ ਦੇ ਨਾਲ ਜੁੜੇ ਆ, ਇਹਨਾਂ ਨੂੰ ਬੇਨਤੀ ਕੀਤੀ ਕਿ ਵੱਖ-ਵੱਖ ਪਿੰਡਾਂ 'ਚ ਐਨ ਆਰ I ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਸਹਾਇਤਾ ਕਰੀਏ ਕਿਸਾਨਾਂ ਦੀ। ਅਸੀਂ ਇਹਨਾਂ ਦੇ ਨਾਲ ਆ, ਆਪਣੇ ਤੌਰ ਤੇ ਜਿੰਨਾ ਵੀ ਕਰ ਸਕਦੇ ਹਾਂ ਜ਼ਰੂਰ ਕਰਾਂਗੇ। ਅਸੀਂ ਇਹਨਾਂ ਦਾ ਦੁੱਖ ਸਮਝਦੇ ਹਾਂ ਕਿਸਾਨਾਂ ਦਾ ਕਿ ਜਿਨ੍ਹਾਂ ਨੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦਾ ਨੁਕਸਾਨ ਹੋਇਆ, ਉਹਨਾਂ ਦੇ ਹਾਂ ਦਾ ਨਾਅਰਾ ਮਾਰਨ ਅੱਜ ਅਸੀਂ ਪਿੰਡ ਨੱਥੂ ਵਾਲਾ ਨਾਥੇ ਵਾਲਾ ਵਿਖੇ ਪਹੁੰਚੇ ਹਾਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਅੱਗੇ ਤੋਂ ਇਹੋ ਜਿਹਾ ਕੋਈ ਭਾਣਾ ਨਾ ਵਾਪਰੇ। ਜਿੱਥੇ ਸਰਕਾਰ ਨੂੰ ਵੀ ਚਾਹੀਦਾ ਕਿ ਧਿਆਨ ਦੇਣਾ ਚਾਹੀਦਾ, ਸਿਰਫ ਦਸ ਹਜ਼ਾਰ ਪੰਜ ਹਜ਼ਾਰ ਰੁਪਈਆ ਜਿਹੜੀ ਗਰਦੌਰੀ ਕਰਕੇ ਦੇਣਾ ਇਹ ਕੋਈ ਵਾਜਬ ਨਹੀਂਗਾ, ਕਿਉਂਕਿ ਪੰਦਰਾਂ ਸੌ ਦੀ ਤਾਂ ਡੀਏਪੀ ਦੀ ਬੋਰੀ ਆ, ਡੀਜ਼ਲ ਨੱਬੇ ਰੁਪਈਏ ਆ, ਬੀ ਕਣਕ ਕੀ ਰੇਟ ਆ ਜੀ, ਪੱਚੀ ਸੌ ਰੁਪਈਏ ਦਾ ਕਣਕ ਆ। ਕਿੰਨੀ ਮਿਹਨਤ ਕੀਤੀ ਆ ਕਿਸੇ ਨੇ ਠੇਕੇ ਦੇ ਲਈ, ਅੱਸੀ ਅੱਸੀ ਹਜ਼ਾਰ ਰੁਪਈਆ ਠੇਕਾ, ਤੇ ਛੋਟੇ ਕਿਸਾਨਾਂ ਦਾ ਲੱਕ ਟੁੱਟ ਗਿਆ। ਘੱਟੋ ਘੱਟ ਕਿੱਲੇ ਦਾ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤੇ ਇਹਨਾਂ ਦੀ ਭਰਪਾਈ ਹੋ ਸਕੇ, ਤੇ ਕਿਉਂਕਿ ਕਿਸਾਨੀ ਪਹਿਲਾਂ ਕਰਜ਼ੇ ਦੇ ਵਿੱਚ ਡੁੱਬੀ ਹੋਈ ਆ। ਇਸ ਸੰਬੰਧੀ ਅਸੀਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ। ਐਮਪੀ ਸਾਹਿਬ ਤੁਹਾਡੇ ਨਾਲ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਨਾਥੇ ਵਾਲਾ ਪਹੁੰਚੇ ਸੀ। ਸਾਨੂੰ ਪਤਾ ਲੱਗਿਆ ਸੀ ਵੀ ਉਰੇ ਬਹੁਤ ਨੁਕਸਾਨ ਹੋਇਆ ਕਿਸਾਨ ਵੀਰਾਂ ਦਾ, ਅੱਗ ਲੱਗੀ ਹੈ ਕਣਕ ਨੂੰ, ਤੇ ਮੈਂ ਉਰੇ ਆਇਆ ਸੀ। ਮੈਂ ਇੱਕ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਪਿੰਡ ਪਿੰਡ ਕਣਕ ਇਕੱਠੀ ਕਰੀਏ। ਵੀਹ ਪੰਜਾਹ ਕਿਲੋ, ਮੈਨੂੰ ਲੱਗਦਾ ਵੀ ਕਿਸੇ ਵੀ ਜ਼ਿਮੀਂਦਾਰ ਨੂੰ ਪੰਜਾਹ ਕਿਲੋ ਜਾਂ ਕੁਇੰਟਲ ਕਣਕ ਦੇਣੀ ਕੋਈ ਔਖੀ ਨਹੀਂ ਹੈ। ਆਪਾਂ ਦੇਣੀ ਵੀ ਉਹਨਾਂ ਵੀਰਾਂ ਵਾਸਤੇ ਹੀ ਹੈ ਜਿਨ੍ਹਾਂ ਦੀ ਕਣਕ ਸੜੀ ਹੈ। ਆਪਾਂ ਗੁਰੂ ਘਰ ਦੇ ਵਿੱਚ ਕਣਕ ਇਕੱਠੀ ਕਰੀਏ ਹਰੇਕ ਪਿੰਡ ਦੇ ਵਿੱਚ, ਉਹਨਾਂ ਵੀਰਾਂ ਲਈ ਜਿਨ੍ਹਾਂ ਦੀ ਕਣਕ ਸੜੀ ਹੈ। ਸਾਰੇ ਵੀਰ ਕੁਇੰਟਲ ਕੁਇੰਟਲ ਕਣਕ ਦਓ, ਗੁਰੂ ਘਰ 'ਚ ਇਕੱਠੀ ਕਰੋ ਤੇ ਸਾਡੇ ਜਿਹੜੇ ਵਰਕਰ ਹੈ ਉਹਦਾ ਬਾਇਓ ਡਾਟਾ ਸਾਰਾ ਲਿਖ ਲਓ, ਕਣਕ ਦਾ ਸਾਰਾ ਡਾਟਾ ਲਿਖ ਲਓ ਵੀ ਕਿੰਨੇ ਕੁਇੰਟਲ ਅਸੀਂ ਕਣਕ ਦਿੱਤੀ ਹੈ, ਕਿਹੜੇ ਪਿੰਡ ਨੇ। ਉਹ।